ਹੈਲੋ ਗਾਇਜ਼, ਤੁਹਾਡਾ ਸਵਾਗਤ ਹੈ ਮੇਰੇ ਚੈਨਲ 'ਤੇ। ਸ਼ਾਮ ਦੇ ਵੱਜ ਗਏ ਆ ਸਾਢੇ ਚਾਰ ਔਰ ਮੈਂ ਰੈਡੀ ਹੋ ਰਹੀ ਹਾਂ ਕਿਉਂਕਿ ਮੈਂ ਇੱਕ ਸੰਕਲਪ ਲਿਆ ਸੀਗਾ ਜੀ, ਜਿਹਦਾ ਤੁਹਾਨੂੰ ਅੱਗੇ ਪਤਾ ਲੱਗੂਗਾ ਕੀ ਸੀ। ਹੁਣ ਮੈਂ ਹੋ ਗਈ ਹਾਂ ਨਹਾ ਕੇ ਰੈਡੀ ਅਤੇ ਹੁਣ ਜਾ ਰਹੇ ਹਾਂ ਅਸੀਂ ਮਾਰਕੀਟ, ਕਿਉਂਕਿ ਮੈਂ ਉੱਥੇ ਕੁਛ ਖਰੀਦਣਾ। ਇਹ ਛੋਟੀ ਜਿਹੀ ਮਾਰਕੀਟ ਹੈਗੀ ਆ, ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਹੀ ਆ, ਅਤੇ ਉਹ ਇਸੇ ਸਾਰਾ ਕੁਛ ਹੀ ਮਿਲ ਜਾਂਦਾ। ਅਤੇ ਆਪਾਂ ਚੱਲਦੇ ਹਾਂ ਮਠਿਆਈ ਵਾਲੀ ਦੁਕਾਨ 'ਤੇ, ਜਿੱਥੇ ਮੈਂ ਲੈਣਾ ਬਰਦਾਨਾ। ਦੇਖੋ ਕਿੰਨੀਆਂ ਸਾਰੀਆਂ ਸਵੀਟਸ ਪਈਆਂ ਹੋਈਆਂ। ਹੁਣ ਅਸੀਂ ਆ ਗਏ ਹਾਂ ਘਰੇ ਬਰਦਾਨਾ ਲੈ ਕੇ। ਹੁਣ ਮੈਂ ਅੱਗੇ ਸ਼ੁਰੂ ਕਰੂੰਗੀ ਕੰਮ। ਮੈਂ ਹਨੂੰਮਾਨ ਬਾਬਾ ਜੀ ਦਾ ਆਸਣ ਲਗਾ ਲਿਆ, ਰੈੱਡ ਕਲਰ ਦਾ ਮੈਂ ਕੱਪੜਾ ਵਿਛਾ ਕੇ ਉੱਪਰ ਹਨੂੰਮਾਨ ਬਾਬਾ ਜੀ ਦੀ ਫੋਟੋ ਰੱਖ ਲਈ ਆ, ਨਾਲ ਜੋਤ ਜਗਾ ਲਈ ਆ, ਫਲਾਵਰ ਅੱਗੇ ਪਿੱਛੇ ਰੱਖ ਕੇ, ਔਰ ਕਟੋਰੀ ਦੇ ਵਿੱਚ ਪ੍ਰਸ਼ਾਦ ਰੱਖ ਲਿਆ ਬਾਬਾ ਜੀ ਦਾ। ਔਰ ਫਰੂਟ ਮੈਂ ਭੁੱਲ ਗਈ ਸੀ, ਸੌਰੀ, ਅਤੇ ਮੇਰੇ ਕੋਲ ਮਾਲਾ ਨਹੀਂ ਹੈਗੀ। ਔਰ ਇੱਧਰ ਮੈਂ ਪਾਣੀ ਦਾ ਗਲਾਸ ਰੱਖ ਲਿਆ, ਨਾਲ ਲੋਟਾ ਪਾਣੀ ਦਾ ਭਰ ਕੇ ਰੱਖ ਲਿਆ ਔਰ ਇੱਕ ਅਗਰਬੱਤੀ ਰੱਖ ਲਈ। ਇੱਧਰ ਮੈਂ ਪਾਠ ਰੱਖ ਲਿਆ ਹਨੂੰਮਾਨ ਬਾਬਾ ਜੀ ਦਾ ਔਰ ਅਗਰਬੱਤੀ ਰੱਖ ਲਈ ਔਰ ਇਸ ਤਰ੍ਹਾਂ ਮੈਂ ਆਸਣ ਲਗਾ ਲਿਆ। ਪਰ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਤਾਂ ਮੈਂ ਭਗਵਾਨ ਨੂੰ ਕਹਿੰਦੀ ਹਾਂ ਕਿ ਭਗਵਾਨ ਮੈਨੂੰ ਮਾਫ ਕਰਨਾ। ਔਰ ਮੈਂ ਇਹੀ ਅਰਦਾਸ ਕਰਦੀ ਹਾਂ ਕਿ ਸਾਰਿਆਂ ਨੂੰ ਖੁਸ਼ੀਆਂ ਦੇਣਾ ਪਰਮਾਤਮਾ, ਔਰ ਜੋ ਵੀ ਕਿਸੇ ਦੇ ਘਰੇ ਪੁੱਤ ਨਹੀਂ ਉਹਨੂੰ ਪੁੱਤ ਦੇਣਾ, ਜੇ ਕਿਸੇ ਦੇ ਘਰੇ ਦੁੱਧ ਨਹੀਂ ਉਹਨੂੰ ਦੁੱਧ ਦੇਣਾ, ਔਰ ਵਿੱਦਿਆ ਵਿੱਦਿਆ ਵਾਲਿਆਂ ਵਿਦਿਆਰਥੀਆਂ ਨੂੰ ਵਿੱਦਿਆ ਦੇਣੀ, ਔਰ ਜੋ ਜੋਬ ਕੰਮ ਕੰਮ ਲੱਭਦੇ ਉਹਨਾਂ ਨੂੰ ਕੰਮ ਦੇਣਾ, ਜੋਬ ਦੇਣਾ ਅੱਛੀਆਂ। ਜੋ ਵੀ ਕਿਸੇ ਦੀ ਮਨੋਕਾਮਨਾ ਨਾਲ ਸਭ ਦੀਆਂ ਪੂਰੀਆਂ ਕਰਨੀਆਂ ਪਰਮਾਤਮਾ, ਕੋਈ ਨਾ ਇਸ ਦੁਨੀਆ 'ਤੇ ਦੁਖੀ ਰਵੇ। ਯਹੀ ਮੇਰੀ ਮਨੋਕਾ ਮਨੋਕਾਮਨਾ ਤੁਸੀਂ ਪੂਰੀ ਕਰਨਾ ਪਰਮਾਤਮਾ। ਇਹ ਮੇਰੇ ਤਿੰਨ ਦਿਨਾਂ ਦਾ ਸੰਕਲਪ ਸੀ, ਅੱਜ ਲਾਸਟ ਦਿਨ ਆ। ਅਤੇ ਜੇ ਮੇਰੇ ਤੋਂ ਕੋਈ ਗਲਤੀ ਸ਼ਲਤੀ ਹੋ ਗਈ ਤਾਂ ਮਾਫ ਕਰਨਾ। ਔਰ ਆਪਾਂ ਮਿਲਾਂਗੇ ਪਾਠ ਤੋਂ ਬਾਅਦ। ਹੁਣ ਮੈਂ ਤੁਹਾਨੂੰ ਮਿਲੂੰਗੀ ਪਾਠ ਕਰਨ ਤੋਂ ਬਾਅਦ।
ਮੈਂ ਪਾਠ ਕਰ ਲਿਆ ਔਰ ਅੱਜ ਬੜੀ ਖੁਸ਼ੀ ਹੋਈ ਹੈ ਕਿ ਨਾ ਹਨੂੰਮਾਨ ਬਾਬਾ ਜੀ ਖੁਸ਼ ਸੀਗੇ, ਕਿਉਂਕਿ ਉਹਨਾਂ ਦੀ ਜੋਤ ਨਾ ਬਹੁਤ ਉੱਪਰ ਜਾ ਰਹੀ ਸੀਗੀ। ਔਰ ਮੈਂ ਦੁਬਾਰਾ ਤੋਂ ਫੇਰ ਇਹ ਪ੍ਰਾਰਥਨਾ ਕਰਦੀ ਹਾਂ ਕਿ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ ਪਰਮਾਤਮਾ। ਔਰ ਮੇਰਾ ਇਹ ਸੀਗਾ ਤਿੰਨ ਦਿਨਾਂ ਦਾ ਸੰਕਲਪ।